ਸੋ ਨਹੀਂ ਲੱਗੀ, ਚੰਗੀ ਗੱਲ ਆ। ਤੁਹਾਨੂੰ ਪਤਾ ਵੀ ਟਰੰਪ ਨੇ ਤਾਂ ਹੱਲ ਕਰ ਹੀ ਦੇਣਾ ਸੀਗਾ, ਬਾਕੀ ਇਹਨਾਂ ਦਾ ਜੋ ਵੀ ਸਿਸਟਮ ਆ, ਬਸ ਠੀਕ ਹੀ ਆ। ਇੱਕ ਨੀਤ ਸੁੱਚੀ ਰੱਖਿਆ ਕਰੋ ਹਮੇਸ਼ਾ ਜ਼ਿੰਦਗੀ 'ਚ। ਬਸ ਜੇ ਨੀਤ ਸੁੱਚੀ ਰੱਖੋਗੇ ਤਾਂ ਸਭ ਕੁਝ ਸਹੀ ਹੈ। ਕਿਸੇ ਦਾ ਮਾੜਾ ਨਾ ਸੋਚਿਆ ਕਰੋ। ਲਓ ਵੀ ਮਿੱਤਰੋ, ਅੱਜ ਪਹਿਲੇ ਦਿਨ ਝੋਟਾ ਜੋੜਦਾ, ਲਵਲੀ ਦੀ ਤੂੜੀ ਢੋਣ ਲੱਗੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ? ਸਾਰੇ ਠੀਕ ਠਾਕ ਹੋ? ਕਿਵੇਂ ਹੋ? ਜੰਗ ਜੰਗ ਕਰਦੇ ਸੀ, ਉਹੀ ਹੋਇਆ ਜੋ ਆਪਾਂ ਕਿਹਾ ਸੀ ਕਿ ਜੰਗ ਨਹੀਂ ਲੱਗਣੀ। ਚਲੋ ਬਾਕੀ ਜੋ ਹੁੰਦਾ ਹਨਾ, ਉਹ ਸਮੇਂ ਦੇ ਨਾਲ ਹੀ ਹੁੰਦਾ। ਰਾਤ ਵੀ ਵੇਖੋ ਕਿੰਨਾ ਹੋਇਆ, ਕਿਤੇ ਕਹਿੰਦੇ ਬਸ ਹੋ ਗਿਆ ਬਾਈ, ਹੱਲ ਹੋ ਗਿਆ, ਉਹ ਤੋਂ ਬਾਅਦ ਚੋਂ ਕਹਿੰਦੇ ਫਿਰ ਬਲੈਕ ਆਊਟ ਹੋ ਗਿਆ। ਪਤਾ ਨਹੀਂ ਸੱਚੀ ਹੈ ਖਬਰ ਕਿ ਝੂਠੀ ਆ। ਵੈਸੇ ਆਪਣੇ ਰਿਸ਼ਤੇਦਾਰ ਉਧਰ ਆ ਤੇ ਉੱਥੇ ਤਾਂ ਸਾਰਾ ਵੈਸੇ ਅਮਨ ਅਮਾਨ ਹੀ ਆ। ਬਾਕੀ ਚਲੋ ਜੰਗ ਦਾ ਨਾਂ ਹੀ ਚੰਗਾ, ਪਰ ਜੰਗ ਬਹੁਤ ਮਾੜੀ ਚੀਜ਼ ਆ। ਸੋ ਨਹੀਂ ਲੱਗੀ, ਚੰਗੀ ਗੱਲ ਆ। ਤੁਹਾਨੂੰ ਪਤਾ ਵੀ ਟਰੰਪ ਨੇ ਤਾਂ ਹੱਲ ਕਰ ਹੀ ਦੇਣਾ ਸੀਗਾ, ਬਾਕੀ ਇਹਨਾਂ ਦਾ ਜੋ ਵੀ ਸਿਸਟਮ ਆ, ਬਸ ਠੀਕ ਹੀ ਆ। ਉਹ ਤੁਸੀਂ ਸਾਰੇ ਜਾਣਦੇ ਹੀ ਆ ਜੋ ਸਿਸਟਮ ਇਹਨਾਂ ਦਾ ਚੱਲਦਾ। ਤੇ ਬਾਕੀ ਚਲੋ ਚੰਗਾ ਟਿਕ ਟਕਾਈ ਚੰਗਾ, ਪਰ ਉਹਨਾਂ ਦਾ ਕੀ ਬਣੂਗਾ ਜਿਹੜੇ ਇੰਨਾ ਇੰਨਾ ਸੌਦਾ ਘਰੇ ਲੈ ਆਏ? ਪਛਤਾਉਂਦੇ ਹੋਣੇ ਲੋਕਾਂ ਨੇ ਤੇਲ ਤੇ ਤੇਲ, ਸਿਲੰਡਰ, ਕਿੰਨਾ ਕੁਛ ਰੱਖ ਲਿਆ ਹਨਾ। ਸੋ ਬਾਕੀ ਜੰਗ ਦਾ ਤਾਂ ਨਾ ਹੀ ਮਾੜਾ, ਜੰਗ ਨਹੀਂ ਲੱਗਣੀ ਚਾਹੀਦੀ। ਸੋ ਸਹੀ ਹੋਇਆ, ਟਰੰਪ ਬਿਨਾਂ ਹੱਲ ਨਹੀਂ ਸੀ ਹੋਣਾ। ਚੱਲ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਜੋ ਆਪਾਂ ਖਬਰਾਂ ਸੁਣੀਆਂ, ਇਹ ਟਰੰਪ ਨੇ ਹੱਲ ਕਰਾਤਾ। ਵੇਖੋ, ਇੱਕ ਅਮਰੀਕਾ 'ਚ ਬੈਠੇ ਇੱਕ ਟਵੀਟ ਨੇ ਕੱਲ ਸਾਰਾ ਬਲੈਕ ਆਊਟ ਚੱਕਤਾ, ਨਹੀਂ ਤਾਂ ਮੋਗੇ ਜ਼ਿਲ੍ਹੇ 'ਚ ਸਾਡੇ ਰਾਤ ਨੌਂ ਵਜੇ ਬਲੈਕ ਆਊਟ ਹੋਣਾ ਸੀਗਾ, ਪਰ ਲਾਈਟ ਸਾਢੇ ਅੱਠ ਜਾਣੀ ਸੀਗੀ, ਸਾਇਰਨ ਵੱਜਣੇ ਸੀਗੇ, ਪਰ ਲਾਈਟ ਗਈ ਨਹੀਂ ਕਿਉਂਕਿ ਬਿਆਨ ਉਦੋਂ ਪਹਿਲਾਂ ਹੀ ਆ ਗਿਆ ਸੀ। ਫਿਰ ਵਿੱਚੋਂ ਜੋ ਜਦੋਂ ਇੱਕ ਵਾਰੀ ਖਬਰ ਆਈ ਆ ਵੀ ਫਿਰ ਉਹਨਾਂ ਨੇ ਸੀਜ਼ ਫਾਇਰ ਦੀ ਉਲੰਘਣਾ ਕਰਤੀ ਆ, ਇਹ ਹੋ ਗਿਆ, ਉਹ ਹੋ ਗਿਆ, ਲਾਈਟ ਫਿਰ ਗਈ ਚਲੀ। ਅੱਧੇ ਘੰਟੇ ਬਾਅਦ ਫਿਰ ਖਬਰਾਂ ਆਈਆਂ ਵੀ ਫੌਜੀ ਫੌਜ ਕਹਿੰਦੀ ਵੀ ਨਹੀਂ, ਕੋਈ ਨਹੀਂ ਧਮਾਕਾ ਹੋਇਆ, ਇਹ ਉਹ ਫਲਾਨਾ ਹਨਾ। ਸੋ ਸਾਰਾ ਕੁਝ ਟਿਕ ਟਕਾਈ ਆ। ਉਹਨਾਂ ਭਈਆਂ ਦਾ ਕੀ ਬਣੂਗਾ ਜਿਹੜੇ ਪੰਜਾਬ ਛੱਡ ਕੇ ਯੂਪੀ ਬਿਹਾਰ ਨੂੰ ਉੱਠ ਗਏ, ਕਿਉਂਕਿ ਹਾਲੇ ਉਹ ਪਹੁੰਚੇ ਵੀ ਨਹੀਂ ਹੋਣੇ ਤੇ ਜੰਗ ਬੰਦ ਹੋ ਗਈ। ਸੋ ਚਲੋ ਬਾਬਾ ਨਾਨਕ ਦੀ ਇਹ ਬਾਬੇ ਨਾਨਕ ਦੀ ਇਹ ਧਰਤੀ ਹੈ, ਸੋ ਅਮਨ ਅਮਾਨ ਹੀ ਰਹੂਗਾ। ਬਾਕੀ ਜੋ ਹੋਣਾ ਉਹ ਬਾਬੇ ਨਾਨਕ ਦੇ ਬਾਬੇ ਨਾਨਕ ਨੇ ਜੋ ਕਰਨਾ। ਸੋ ਚੰਗਾ ਵੀ ਉਹੀ ਕਰਦਾ, ਮਾੜਾ ਵੀ ਉਹੀ ਕਰਦਾ। ਵੈਸੇ ਮਾੜਾ ਤਾਂ ਕਰਦਾ ਨਹੀਂ, ਕਰਦਾ ਚੰਗਾ ਹੀ ਆ। ਸੋ ਬਾਕੀ ਚਲੋ ਬਾਬਾ ਮਿਹਰ ਕਰੇ। ਸੋ ਇੱਕ ਖੁਸ਼ੀ ਦੀ ਹੋਰ ਗੱਲ ਆ, ਇੱਕ ਤਾਂ ਜੰਗ ਖਤਮ ਹੋ ਗਈ, ਦੂਜੀ ਇਹ ਆ ਵੀ ਚਲੋ ਲੋਕਾਂ ਨੂੰ ਸਾਹ ਆਇਆ, ਤੇ ਦੂਜੀ ਇਹ ਆ ਵੀ ਆਪਣੀ ਅੱਜ ਤੂੜੀ ਵੀ ਬਣ ਗਈ। ਆਹ ਵੇਖ ਲਓ, ਉਹ ਸਾਹਮਣੇ ਬਾਬਿਆਂ ਦੀ ਮਸ਼ੀਨ ਚੱਲੀ ਜਾਂਦੀ ਆ। ਆਹ ਸਾਰਾ ਬਣਾ ਗਈ ਵਾਹਣ ਤੇ ਹੁਣ ਉਹ ਉਧਰ ਗਈ ਚਲੀ ਆ। ਸੋ ਚਲੋ ਇਹ ਵੀ ਆਪਣਾ ਕੰਮ ਡਨ ਹੋ ਗਿਆ, ਅੱਗ ਨਹੀਂ ਲਾਉਣੀ ਪਈ ਕਿਸੇ ਦੇ, ਤੂੜੀ ਮੂੰਹ 'ਚ ਪਊਗੀ। ਸੋ ਸੋ ਸ਼ੁਕਰ ਆ ਪੁੰਨ ਦਾਨ ਦਾ ਕੰਮ ਹੋਇਆ। ਖੇਤ ਗੇੜਾ ਮਾਰਨ ਆਇਆ ਸੀ ਉਦੋਂ ਇਹਨਾਂ ਨੂੰ ਮੈਂ ਲਾ ਗਿਆ ਸੀਗਾ ਤੇ ਬਾਬਿਆਂ ਨੂੰ, ਤੇ ਚਲੋ ਕੋਟ ਸੁਖੀ ਵਾਲੇ ਗਊਸ਼ਾਲਾ ਵਾਲੇ ਤੂੜੀ ਬਣਾ ਕੇ ਲੈ ਚੱਲੇ ਆ। ਸੋ ਬਾਬਾ ਮਿਹਰ ਕਰੇ, ਇਦਾਂ ਹੀ ਤਰੱਕੀਆਂ ਬਖਸ਼ਦਾ ਰਹੇ ਸਭ ਨੂੰ ਤੇ ਸਾਰੇ ਖੁਸ਼ ਰਹੋ। ਕਿਸੇ ਦੇ ਮਗਰ ਨਾ ਲੱਗਿਆ ਕਰੋ, ਐਵੇਂ ਚੱਕ ਲੋ ਚੱਕ ਲੋ ਚੱਕ ਲੋ, ਰੱਖ ਲੋ ਰੱਖ ਲੋ ਕਰ ਦਿੰਦੇ ਆ। ਪਿਆਰ ਨਾਲ ਰਿਹਾ ਕਰੋ।
ਜੀ ਠੰਡੇ ਲਿਆਏ ਆ, ਮੈਂ ਕਿਹਾ ਚਲੋ ਆਪਾਂ ਵੀ ਕੋਈ ਸੇਵਾ ਲਾ ਦਈਏ ਲੇਖੇ। ਇਧਰ ਬਾਈ ਬਣਾਈ ਜਾਂਦੇ ਆ ਤੂੜੀ, ਸੋ ਬਾਬਾ ਮਿਹਰ ਕਰੇ ਪੁੰਨ ਲੱਗੇ ਸਾਨੂੰ ਸੇਵਾ ਕਿ ਨਹੀਂ। ਹੁਣ ਤੂੜੀ ਬਹੁਤ ਸੋਹਣੀ ਬਣਾਉਂਦੇ ਸਾਫ਼ ਨੱਪ ਕੇ ਬਾਈ। ਚਲੋ ਬਾਬਾ ਮਿਹਰ ਕਰੇ।
ਲਓ ਵੀ ਮਿੱਤਰੋ, ਅੱਜ ਪਹਿਲੇ ਦਿਨ ਝੋਟਾ ਜੋੜਦਾ, ਲਵਲੀ ਦੀ ਤੂੜੀ ਢੋਣ ਲੱਗੇ ਆ। ਟਰਾਲੀਆਂ ਦੋ ਹੀ ਆ, ਇੱਕ ਭਰੀ ਖੜੀ ਆ ਤੇ ਇੱਕ ਆ ਲੈ ਆਂਦੀ ਆਪਾਂ।
ਦੋ ਦੋ
ਤੇ ਅੱਜ ਫਿਰ ਕੰਮ ਚਲਾਦਾ ਬਾਬੇ ਦਾ ਨਾਂ ਲੈ ਕੇ।
ਤੇ ਆ ਜਾਂਦਾ ਯੋਧਾ ਔਲਖਾਂ ਦੇ ਰਾਹ ਜੋੜਦਾ ਅੱਜ। ਕੰਮ ਲੱਗ ਪਿਆ, ਇਹ ਤੂੜੀ ਲਾਈ ਨਹੀਂ, ਟਰਾਲੀ ਬੈਕ ਕਰਤੀ ਮੇਰਾ ਵੀ ਲਾਹ ਲਾ ਮਿੰਟੋ ਮਿੰਟੀ। ਲੈ ਆ ਵੇਖ ਲੋ ਬਈ, ਤੂੜੀ ਲਾਉਣ ਤੋਂ ਪਹਿਲਾਂ ਗੁੜ ਖਾਂਦਾ ਏ। ਨਾ ਕਿੰਨਾ ਜੀਣਾ ਤੇਰਾ ਜੀ ਕਹਿੰਦੇ ਫਿਰਦੇ ਸਾਡੇ ਨਾ ਕੋਈ ਕਿੰਨਾ ਜੀਣਾ।
ਪਾ ਦਈਏ ਅੰਦਰ। ਅੱਜ ਲਾਈਟਾਂ ਚੈੱਕ ਹੋ ਗਈਆਂ, ਲਾਈਟਾਂ ਪੂਰੀਆਂ ਘੈਂਟ ਆ, ਓਕੇ ਆ ਕੰਮ ਆਪਣਾ। ਲਓ ਓਕੇ ਦੀ ਰਿਪੋਰਟ। ਖੁਸ਼ੀ ਆ ਜਾ, ਹੁਣ ਲਾ ਕੇ ਆਇਆ ਤੂੜੀ, ਕੰਮ ਡਨ ਕਰਤਾ ਉਹਦਾ। ਖੁਸ਼ੀ
ਤੁਰਦੇ ਜਾਂਦੇ ਨਾ ਕਿੰਨਾ ਜੀਣਾ ਤੇਰਾ ਜੀ। ਲਓ ਬਈ ਮਿੱਤਰੋ, ਨਹਾਉਣ ਲੱਗੇ ਸੀ, ਲਾਈਟ ਉੱਠ ਗਈ ਆ। ਟੈਂਕੀ ਟੂਕੀ ਭਰੀ ਆ। ਲਓ ਬਈ ਲਵਲੀ ਸੇਠ ਦੀ ਵੀ ਤੂੜੀ ਲਾ ਆਂਦੀ ਆ, ਸੋ ਆਪਣੇ ਖੇਤ ਵੀ ਤੂੜੀ ਬਣ ਗਈ ਆ। ਬੱਦਲ ਇਧਰਲੀ ਸਾਈਡ ਗੱਜੀ ਜਾਂਦਾ, ਮੋਗਾ ਸਾਈਡ ਅੱਜ ਮੀਂਹ ਕਾਫੀ ਪੈ ਗਿਆ। ਵੈਸੇ ਸਾਡੇ ਏਰੀਏ 'ਚ ਆਪਣੇ 'ਚ ਤਾਂ ਨਹੀਂ ਪਿਆ। ਉਧਰ ਜੰਗ ਜਿਵੇਂ ਗੜੂੰ ਗੜੂੰ ਕਰਦੀ ਸੀ ਤੇ ਉਧਰ ਹੁਣ ਰੱਬ ਵੀ ਨਾਲ ਹੀ ਕਰੀ ਜਾਂਦਾ ਉਵੇਂ ਹੀ। ਗਰਜ ਲਿਸ਼ਕ ਪੂਰੀ। ਇਸ ਵਾਰ ਮੀਂਹ ਕਾਫੀ ਆ। ਆਹੋ ਹਨੇਰੀ ਚੱਲ ਪਈ ਆ। ਬਾਕੀ ਅੱਜ ਅੱਗ ਵੀ ਬਹੁਤ ਲੱਗੀ ਇੱਧਰਲੀ ਸਾਈਡ, ਲਾਲੀ ਦੇਖੋ ਕਿੰਨੀ ਆ, ਲਾਲ ਲਾਲ ਹੋਇਆ ਪਿਆ ਸਾਰਾ ਆਸਮਾਨ। ਸੋ ਛੇਤੀ ਆ ਸਾਰਿਆਂ ਨੂੰ ਅੱਗ ਦੀ, ਇਹ ਅੱਗ ਲਾਈਏ ਤੇ ਇੱਧਰ ਲਹਿੰਦੇ ਵਾਲੇ ਸਾਈਡ ਵੀ ਹੁਣ ਪੂਰਾ ਲਿਸ਼ਕੀ ਜਾਂਦਾ ਆਹ ਸਾਈਡ ਸਾਰੀ। ਚਲੋ ਆਪਣਾ ਕੰਮ ਡਨ ਹੋ ਗਿਆ। ਕਿਵੇਂ ਫਿਰ ਖੁਸ਼ੀ?
ਵਧੀਆ।
ਓਕੇ ਆ? ਕੱਲ ਤੋਂ ਸਕੂਲ ਲੱਗਣਾ ਹੈ ਫਿਰ?
ਹਾਂਜੀ। ਹਾਂਜੀ।
ਚਲੋ ਜੀ, ਸਕੂਲਾਂ ਦੀਆਂ ਬਾਈ ਆ ਗਿਆ ਮੈਸੇਜ, ਸਕੂਲ ਲੱਗਣੇ ਆ। ਲਾਈਟ ਛੱਡ ਦੇ ਪੁੱਤ ਬਾਹਰਲੀ। ਕਿਵੇਂ ਫਿਰ ਜਾਣਾ ਪੈਣਾ?
ਵਧੀਆ। ਜਾਣਾ ਹੈ।
ਚਲੋ ਕੋਈ ਨਹੀਂ, ਉਹ ਤਾਂ ਜਾਣਾ ਹੀ ਪੈਣਾ। ਹਾਂ ਬਸ ਠੀਕ ਹੈ, ਚੱਲੀ ਜਾਂਦੇ, ਉਹ ਦੂਜੇ ਵੀ ਚੱਲੀ ਜਾਂਦੇ, ਜੇ ਲਾਈਟ ਆ ਗਈ ਉਹ ਚੱਲ ਪਊਗੀ। ਬਾਕੀ ਆਪਾਂ ਇਹਨੂੰ ਲਾਤਾ ਦੇ ਦੇ ਸਟੈਂਡ ਤੇ। ਤੇ ਓਕੇ, ਅੱਜ ਆਪਾਂ ਇਹਦੇ ਮਗਰ ਟਰਾਲੀ ਤਾਂ ਪਾਤੀ ਅੱਜ ਪਹਿਲੇ ਦਿਨ। ਸੋ ਹਲ ਵੀ ਪਾਵਾਂਗੇ ਇੱਕ ਅੱਧੇ ਦਿਨ ਚ, ਹੁਣ ਤੂੜੀ ਬਣ ਗਈ, ਫਿਰ ਵਾਹਣ ਵਾਹਾਂਗੇ ਤੇ ਫਿਰ ਓਕੇ ਆ, ਘੈਂਟ ਗੱਲਬਾਤ। ਬਾਕੀ ਗਰਜ ਬੜੀ ਤਕੜੀ ਹੈ ਨਾ। ਤੇ ਹੁਣ ਨਹਾ ਲਈਏ ਛੇਤੀ ਛੇਤੀ ਤੇ ਰੋਟੀ ਖਾ ਲਈਏ ਤੇ ਫਿਰ ਮਿਲਦੇ ਆਂ। ਲਓ ਵੀ ਮਿੱਤਰੋ, ਲਹਿੰਦੇ ਵੱਲੋਂ ਬੜਾ ਲਿਸ਼ਕਦਾ, ਤੁਹਾਨੂੰ ਦਿਖਾਉਣਾ। ਤੇ ਲਾਈਟ ਵੀ ਹੋ ਗਈ ਚਲੀ ਹੈ।
ਆ ਆ ਸਾਰੇ ਲਹਿੰਦੇ ਵਾਲੇ ਪਾਸੇ ਬੜਾ ਤਕੜੀ ਗਰਜ ਲਿਸ਼ਕ ਹੋਈ ਜਾਂਦੀ ਹੈ। ਬਾਕੀ ਮੀਂਹ ਤਾਂ ਅੱਜ ਇਧਰ ਮੋਗੇ ਏਰੀਏ 'ਚ ਵੀ ਕਾਫੀ ਪੈ ਗਿਆ ਸੀ। ਹੁਣ ਲਿਸ਼ਕਾਂ ਪੂਰਾ ਮਾਰਦਾ। ਡਰ ਲੱਗਦਾ ਉਸਤਾਦ ਸਾਡਾ ਡਰਦਾ। ਹੁਣ ਲਾਈਟ ਵੀ ਨਹੀਂ ਆਉਣੀ ਮੈਨੂੰ ਲੱਗਦਾ, ਕੰਮ ਖਰਾਬ ਹੀ ਹੋ ਜਾਣਾ। ਜਗਾ ਲਓ ਲਾਈਟ, ਜਗਾ ਲਓ ਲਾਈਟ।
ਲੈਟ ਦਾ ਪਤਾ ਨਹੀਂ ਨਾ ਡੈਡੀ ਨਾ ਆਵੇ ਤਾਂ।
ਚੱਲ ਕੋਈ ਨਹੀਂ, ਜਦੋਂ ਆ ਗਈ ਤੇ ਏਸੀ ਚਲਾ ਲਾਂਗੇ, ਨਹੀਂ ਤਾਂ ਫਿਰ ਠੀਕ ਆ। ਮੀਂਹ ਪੈਣਾ ਸ਼ੁਰੂ ਹੋ ਗਿਆ, ਗੱਜਦਾ ਬੜਾ ਡਾਢਾ ਹੀ, ਕਾਫੀ ਕੰਮ ਚੱਲ ਪਿਆ। ਬਾਹਲਾ ਵੀ ਨਹੀਂ ਤੇਜ਼, ਨਾਰਮਲ ਹੀ ਕਹਿ ਸਕਦੇ ਆ। ਸਾਡੇ ਬੰਦੇ ਅੰਦਰ ਡਰੇ ਇੰਨਾ ਡਰਦਾ ਉਸਤਾਦ ਹੈਂ ਦਿਲਖੁਸ਼? ਡਰ ਲੱਗਦਾ ਜਾਂ ਬੱਦਲ ਲਸ਼ਕਦਾ ਕਿਤੇ?
ਨਾ, ਮੈਨੂੰ ਨਹੀਂ।
ਅਸੀਂ ਇਹ ਛੋਟੇ ਹੁੰਦੇ ਸੀ ਨਾ, ਬਹੁਤ ਡਰਦੇ ਹੁੰਦੇ ਸੀ। ਮੈਂ ਤਾਂ ਉਹ ਜਿਹੜਾ ਆਪਣਾ ਸੰਦੂਕ ਨਹੀਂ ਥੱਲੇ, ਉਹਦੇ ਥੱਲੇ ਵੜ ਜਾਂਦਾ ਸੀ। ਜਿੰਨੇ ਘਰ 'ਚ ਸ਼ੀਸ਼ੇ ਹੁੰਦੇ ਸੀ ਉਦੋਂ ਸਾਰਿਆਂ ਦੇ ਮੈਂ ਚੁੰਨੀ ਪਾ ਦੇਣੀ ਜਾਂ ਕੋਈ ਕੱਪੜਾ ਪਾ ਦੇਣਾ। ਤੇ ਹੁਣ ਵੇਲਾ ਸਾਰਿਆਂ ਦੇ ਕੋਠਿਆਂ ਸ਼ੀਸ਼ੇ ਸ਼ੀਸ਼ੇ ਆ। ਹੁਣ ਡਰ ਨੂੰ ਲੱਗਦਾ ਤਾਂ ਹੈ, ਪਰ ਉਹਨਾਂ ਨਹੀਂ ਲੱਗਦਾ ਹੁਣ ਨਾ। ਛੋਟੇ ਹੁੰਦੇ ਨੂੰ ਬਹੁਤ ਲੱਗਦਾ ਹੁੰਦਾ ਸੀ, ਜਦੋਂ ਹਨੇਰੀ ਮੀਂਹ ਆ ਜਾਣਾ ਬਹੁਤ ਜ਼ਿਆਦਾ ਡਰ ਲੱਗਣਾ, ਅੰਦਰ ਕੰਨਾਂ 'ਚ ਐਂ ਉਂਗਲਾਂ ਦੇ ਕੇ ਬਹਿ ਜਾਣਾ। ਹਾਂ, ਹੁਣ ਤੁਹਾਨੂੰ ਲੱਗਦਾ ਕਿ ਨਹੀਂ?
ਮੈਨੂੰ ਨਹੀਂ।
ਹਾਂ ਹਾਂ
ਇੰਨਾ ਤਾਂ ਨਹੀਂ ਲੱਗਦਾ, ਵੈਸੇ ਲੱਗਦਾ ਥੋੜਾ ਥੋੜਾ। ਹਾਂ।
ਖੁਸ਼ਾ ਘੱਟ ਡਰਦਾ, ਦਿਲ ਵੱਧ ਡਰਦਾ ਨਾ।
ਹਾਂਜੀ।
ਲਓ ਵੀ ਮਿੱਤਰੋ, ਆਹ ਵਲੌਗ ਹੁਣ ਇੱਥੇ ਐਂਡ ਕਰਦੇ ਆਂ ਤੇ ਮਿਲਦੇ ਆਂ ਤੁਹਾਨੂੰ ਨਵੀਂ ਵੀਡੀਓ 'ਚ। ਜਿਉਂਦੇ ਵਸਦੇ ਰਹੋ ਤੇ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਇੱਕ ਗੱਲ ਹੋਰ ਜਾਂਦੇ ਜਾਂਦੇ ਕਹਿ ਦਈਏ ਵੀ ਸਕੂਲ ਦੀ ਛੁੱਟੀ ਹੋ ਗਈ ਇਹਨਾਂ ਦੀ ਫਿਰ ਕੈਂਸਲ। ਤੇ ਨਹੀਂ, ਕੈਂਸਲ ਨਹੀਂ ਹੋਈ, ਸਕੂਲ ਜਾਣਾ ਕੈਂਸਲ ਹੋ ਗਿਆ ਤੇ ਛੁੱਟੀ ਵੱਧ ਗਈਆਂ। ਛੁੱਟੀਆਂ ਵੱਧ ਗਈਆਂ ਨਾ ਚੌਦਾਂ ਤਰੀਕ ਤੱਕ।
ਹਾਂਜੀ ਹਾਂਜੀ ਸੋ
ਨਹੀਂ, ਚੌਦਾਂ ਤੱਕ ਨਹੀਂ, ਕੱਲ੍ਹ ਦੀ ਛੁੱਟੀ ਹੈ, ਚੌਦਾਂ ਨੂੰ ਤੁਹਾਡੇ ਪੇਪਰ ਸੀ, ਉਹ ਕੈਂਸਲ ਹੋਇਆ।
ਨਹੀਂ ਨਹੀਂ ਨਹੀਂ, ਆ ਕੱਲ੍ਹ ਦੀ ਛੁੱਟੀ, ਹਾਂਜੀ, ਉਹ ਤੁਸੀਂ ਸਹੀ ਕਿਹਾ।
ਹਾਂ, ਪੇਪਰ ਵੀ ਕੈਂਸਲ ਹੋ ਗਏ ਨਾ ਨਾਲ, ਕਿਉਂਕਿ ਉੱਪਰ ਪੇਪਰ ਅੱਗੇ, ਹਾਂ ਅੱਗੇ ਕਰ ਦੇਣੇ ਆ।
ਹਾਂ ਹਾਂ, ਪੇਪਰ ਹੋਣਗੇ ਸੋਲਾਂ ਸਤਾਰਾਂ।
ਸੋ ਬਾਕੀ ਜੰਗ ਤੋਂ ਬਚਾ। ਤੇ ਇਹ ਵੀਡੀਓ 'ਚ ਅੱਜ ਜੰਗ ਦੀ ਗੱਲ ਕੀਤੀ, ਵਲੌਗ ਹੈ ਛੋਟਾ ਹੀ ਆ, ਚਲੋ ਜਿੰਨਾ ਵੀ ਹੋਇਆ ਸਪੋਰਟ ਕਰਿਓ। ਜਿਉਂਦੇ ਵਸਦੇ ਰਹੋ, ਟੈਨਸ਼ਨ ਨਾ ਲਿਆ ਕਰੋ ਬਿਨਾਂ ਮਤਲਬ ਤੋਂ, ਟੈਨਸ਼ਨਾਂ ਸਭ ਲਾਹ ਦਿਆ ਕਰੋ। ਜਿੰਨੀਆਂ ਵੀ ਟੈਨਸ਼ਨਾਂ ਹੁੰਦੀਆਂ ਬਾਬੇ ਨਾਨਕ ਨੂੰ ਦੇ ਦਿਆ ਕਰੋ, ਕਿਉਂਕਿ ਬਾਬਾ ਨਾਨਕ ਹੀ ਸਾਰਿਆਂ ਦੀਆਂ ਟੈਨਸ਼ਨਾਂ ਦੂਰ ਕਰਨ ਵਾਲਾ। ਬਾਬੇ ਨਾਨਕ ਨੇ ਹੀ ਤਰੱਕੀ ਬਖਸ਼ਣੀ ਆ, ਬਾਬੇ ਨਾਨਕ ਨੇ ਹੀ ਸਭ ਕੁਝ ਦੇਣਾ, ਚੰਗਾ ਮਾੜਾ ਸਭ ਉਹਦੀ ਕਿਰਪਾ। ਮੈਂ ਤਾਂ ਸਭ ਤੋਂ ਵੱਧ ਉਸ ਅਕਾਲ ਪੁਰਖ ਨੂੰ ਹੀ ਮੰਨਦਾ ਤੇ ਉਸ ਅਕਾਲ ਪੁਰਖ ਨੂੰ ਹੀ ਮੰਨਣਾ ਚਾਹੀਦਾ।
ਚੌਦਾਂ ਤਰੀਕ ਨੂੰ ਸ਼ਾਮ ਨੂੰ ਆਪਾਂ ਖੁੱਲਣਾ ਵਾ ਤੇ ਉਹ ਬਾਅਦ ਅਸੀਂ ਰੀਓਪਨ ਕਰਾਂਗੇ ਸ਼ੀਟਾਂ ਫਰੈਸ਼।
ਸੋ ਵਿਸ਼ਵਾਸ ਰੱਖਿਆ ਕਰੋ, ਬਾਕੀ ਬਾਬਾ ਨਾਨਕ ਕਿਸੇ ਦਾ ਮਾੜਾ ਨਹੀਂ ਕਰਦਾ, ਸਭ ਦਾ ਹੀ ਚੰਗਾ ਕਰਦਾ। ਬਸ ਇੱਕ ਨੀਤ ਸੁੱਚੀ ਰੱਖਿਆ ਕਰੋ ਹਮੇਸ਼ਾ ਜ਼ਿੰਦਗੀ 'ਚ। ਬਸ ਜੇ ਨੀਤ ਸੁੱਚੀ ਰੱਖੋਗੇ ਤਾਂ ਸਭ ਕੁਝ ਸਹੀ ਹੈ। ਕਿਸੇ ਦਾ ਮਾੜਾ ਨਾ ਸੋਚਿਆ ਕਰੋ, ਜੈਲਸੀ ਨਾ ਕਰਿਆ ਕਰੋ, ਬਸ ਤੁਹਾਨੂੰ ਆਪਦੀ ਆਪ ਹੀ ਤਰੱਕੀ ਮਿਲ ਜਾਣੀ ਹੈ। ਸੋ ਜਦੋਂ ਆਪਾਂ ਇੱਕ ਦੂਜੇ ਸਾੜਾ ਕਰਦੇ ਹਾਂ, ਲੱਤਾਂ ਖਿੱਚਦੇ ਹਾਂ, ਜਾਂ ਕੋਈ ਬੰਦਾ ਤਰੱਕੀ ਕਰਦਾ ਉਹ 'ਤੇ ਜੈਲਸੀ ਕਰਦੇ ਹਾਂ ਨਾ, ਜਾਂ ਸੜਦੇ ਹਾਂ, ਉਹ ਫਿਰ ਤੁਹਾਡੇ ਲਈ ਤੁਹਾਨੂੰ ਪਤਾ ਹੀ ਹੈ ਤੁਹਾਡਾ ਮਾੜਾ ਹੀ ਹੋਊਗਾ।
ਸੋ ਨਾ ਕਰਿਆ ਕਰੋ, ਪਿਆਰ ਮੁਹੱਬਤ ਕਰਿਆ ਕਰੋ।
ਦੇ ਦੇ ਨਾਲ ਪਾਪਾ।
ਦੁਨੀਆ ਤੇ ਇੱਕ ਵਾਰੀ ਆਏ ਆ, ਜ਼ਿੰਦਗੀ 'ਚ ਪਤਾ ਨਹੀਂ ਫਿਰ ਕਿਸੇ ਨੇ ਇੱਕ ਦੂਜੇ ਨੂੰ ਮਿਲਣਾ ਕਿ ਨਹੀਂ ਮਿਲਣਾ। ਸੋ ਹਮੇਸ਼ਾ ਪਿਆਰ ਨਾਲ ਰਿਹਾ ਕਰੋ।
ਮੈਂ
ਸੋ ਬਾਕੀ ਜਿਹੜੇ ਨੀਤਾਂ ਵਾਲੇ ਉਹੋ ਜਿਹੇ ਆ, ਉਹਨਾਂ ਨੂੰ ਮੁਰਾਦਾਂ ਰੱਬ ਦਿੰਦਾ ਹੀ ਆ, ਤੇ ਜਿਹੜੇ ਫਿਰ ਉਹੋ ਜਿਹੇ ਆ, ਉਹ ਫਿਰ ਰਲਦੇ ਖੁਲਦੇ ਇੱਥੇ ਹੀ ਰਹਿ ਜਾਂਦੇ ਆ। ਸੋ ਚੰਗੀ ਸੋਚ ਰੱਖਿਆ ਕਰੋ, ਚੰਗੇ ਸੋਚ ਨਾਲ ਸਮਾਜ 'ਚ ਰਿਹਾ ਕਰੋ, ਤਾਂ ਫਿਰ ਤਰੱਕੀਆਂ ਆਪੇ ਹੋਣਗੀਆਂ। ਚਲੋ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। Good night, bye bye.